ਜਿਨ੍ਹਾਂ ਦੇ ਥਾਂ ਤੇ ਬੈਠੇ ਉਹਨਾਂ ਨੂੰ ਵੀ ਧੰਨ ਆਖੋ ਧੰਨ ਤਨ ਬਾਬਾ ਬੁੱਢਾ ਸਾਹਿਬ ਜੀ ਆਖੋ ਧੰਨ ਤਨ ਬਾਬਾ ਬੁੱਢਾ ਸਾਹਿਬ ਜੀ ਤਨ ਤਨ ਬਾਬਾ ਬੁੱਢਾ ਸਾਹਿਬ ਜੀ ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ आनंद म्हारी 사త్సંગ ਜੀ ਵੱਡਿਆਂ ਭਾਗਾਂ ਵਾਲੇ ਹੋ ਜੋ ਰੈਣ ਸਵਾਈ ਸਮਾਗਮ ਤੇ ਹਾਜ਼ਰ ਨੇ ਭਾਰੇ ਹੋ ਸਤਿਗੁਰ ਜੀ ਦੀ ਗੋਦ ਦਾ ਆਨੰਦ ਮਾ ਰਹੇ ਹੋ 10 ਤੋਂ ਪਹਿਲਾਂ ਮਹਾਪੁਰਖ ਸਤਕਾਰਯੋਗ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ ਮਹਾਪੁਰਖ ਨੇ ਕੀਰਤਨ ਦੁਆਰਾ ਤੁਹਾਡੇ ਦਰਸ਼ਨ ਕੀਤੇ ਆਓ ਕੁਝ ਕ ਸਮਾਂ ਸਤਿਗੁਰ ਤਰਸ ਕਰਨ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ ਦੇ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਸਤਿਗੁਰ ਜੀ ਦੇ ਪਿਆਰ ਦੇ ਵਿੱਚ ਸਤਿਗੁਰ ਦੇ ਸਤਕਾਰ ਦੇ ਵਿੱਚ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸਿੰਘਾਸਣ ਤੇ ਬੈਠੇ ਨੇ ਇਸੇ ਤਰ੍ਹਾਂ ਸੰਗਤਾਂ ਬੈਠੀਆਂ ਹੋਈਆਂ ਨੇ ਹੁਣ ਧਿਆਨ ਇੱਧਰ ਦਿਓ ਗਰੀਬ ਨਵਾਜ਼ ਸਤਿਗੁਰੂ ਸਿੰਘਾਸਣ ਤੇ ਬੈਠੇ ਨੇ ਬੰਦੀ ਸ਼ੋਰ ਪਿਤਾ ਜੀ ਇਸੇ ਤਰ੍ਹਾਂ ਸੰਗਤਾਂ ਬੈਠੀਆਂ ਨੇ ਜੋ ਪਿਆਰ ਵਾਲੇ ਗੁਰਸਿੱਖ ਨੇ ਭਾਈ ਵਿਧੀ ਚੰਦ ਜੀ ਹੋਰ ਪਿਆਰੇ ਪਿਆਰੇ ਸਿੱਖ ਸਤਿਗੁਰ ਦੇ ਕੋਲ ਬੈਠੇ ਹੋਏ ਨੇ ਸਕੋਲੀ ਜਿਨ੍ਹਾਂ ਦੇ ਸਥਾਨ ਤੇ ਤੁਸੀਂ ਬੈਠੇ ਹੋੜਾ ਬਾਬਾ ਬੁੱਢਾ ਸਾਹਿਬ ਜੀ ਉਹ ਵੀ ਸਤਗੁਰ ਦੇ ਕੋਲ ਬੈਠੇ ਨੇ ਅੱਜ ਛੇਵੇਂ ਪਾਸ਼ਾ ਪਿਤਾ ਜੀ ਦੀ ਪਤਾ ਨਹੀਂ ਕੀ ਮੌਜਾਈ ਸੰਸਾਰ ਦੇ ਲੋਕਾਂ ਨੂੰ ਕੁਝ ਦੇਣਾ ਸੀ ਆਖਣ ਲੱਗੇ ਬਾਬਾ ਬੁੱਢਾ ਸਾਹਿਬ ਜੀ ਤੁਸੀਂ ਗੁਰੂ ਨਾਨਕ ਜੀ ਦੇ ਵੀ ਦਰਸ਼ਨ ਕੀਤੇ ਨੇ ਗੁਰੂ ਅੰਗਦ ਦੇ ਪਿਤਾ ਜੀ ਗੁਰੂ ਅਮਰਦਾਸ ਜੀ ਗੁਰੂ ਰਾਮਦਾਸ ਜੀ ਗੁਰੂ ਅਰਜਨ ਦੇ ਪਿਤਾ ਜੀ ਦੇ ਦਰਸ਼ਨ ਕੀਤੇ ਤੁਸੀਂ ਅੱਜ ਸਾਡਾ ਦਿਲ ਹੈ ਕੋਈ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਅਰਜਨ ਦੇ ਪਿਤਾ ਤੱਕ ਕੋਈ ਵਡਿਆਈ ਸਾਨੂੰ ਸੁਣਾਓ ਤੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਦੋਵੇਂ ਹੱਥ ਜੋੜ ਲਏ ਜੀ ਅੱਖ ਲਗੇ ਏ ਬੰਦੀ ਸ਼ੋਰ ਪਿਤਾ ਜੀ ਹੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਇਹ ਦਸਨਾ ਗੁਰਨਾਨਕ ਜੀ ਦੀ ਕੀ ਵਡਿਆਈ ਕਰੇ ਨਹੀਂ ਬਾਬਾ ਜੀ ਕੋਈ ਵਡਿਆਈ ਸੁਣਾਓ ਤੁਹਾਡੇ ਸਾਹਮਣੇ ਕਈ ਚੋਦ ਹੋਏ ਨੇ ਕਈ ਕੌਤਕ ਹੋਏ ਨੇ ਹੇ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀਏ ਰਸਨਾ ਗੁਰੂ ਨਾਨਕ ਜੀ ਦੀ ਕੀ ਵਡਿਆਈ ਕਰੇ ਮੇਰੀਏ ਜੀਬ ਗੁਰੂ ਨਾਨਕ ਜੀ ਦੀ ਕੀ ਵਡਿਆਈ ਕਰੇ ਗੁਰੂ ਨਾਨਕ ਜੀ ਕੀ ਵਡਿਆਈ ਕਰੇ ਗੁਰਨਾਨਕ ਜੀ ਵਰਗਾ ਕੋਈ ਸਤ ਗੁਰੂ ਨਹੀਂ ਹੋਇਆ ਬੋਲੇ ਦੇ ਬਰੇ અવਤਾਰ ਹੋਏ ਨੇ ਬਰੇ ਪੈਗੰਬਰ ਹੋਏ ਨੇ ਬਰੇ ਸਤਗੁਰੂ ਹੋਏ ਹੋਣਗੇ ਪਰ ਗੁਰੂ ਨਾਨਕ ਜੀ ਵਰਗਾ ਕੋਈ ਸਤਗੁਰ ਨਹੀਂ ਹੋਇਆ ਦੁਨੀਆਂ ਦੇ ਅਵਤਾਰਾਂ ਦੇ ਕੋਲ ਕੋਈ ਪਾਪੀ ਆਇਆ ਹੈ ਅਵਤਾਰ ਨੇ ਪਾਪੀ ਨੂੰ ਬਖਸ਼ਿਆ ਹੈ ਗੁਰੂ ਨਾਨਕ ਜੀ ਆਪ ਜਾ ਕੇ ਪਾਪੀਆਂ ਦਾ ਬੁਆਖਰ ਕਰਉਂਦੇ ਨੇ ਬਿ ਬੁਆ ਖੋਲ ਤੈਨੂੰ ਬਖਸ਼ਣ ਵਾਸਤੇ ਆਇਆ ਵਾ ਸੀ ਸਿਆਣੇ ਉਪਰੇ ਲਿਖੇ ਹੋ ਦੱਸੋ ਸੱਜਣ ਠੱਗ ਗੁਰੂ ਨਾਨਕ ਜੀ ਦੇ ਕੋਲ ਆਇਆ ਸੀ ਜਾਂ ਗੁਰੂ ਨਾਨਕ ਪਾਤਸ਼ਾਹ ਸੱਜਣ ਠੱਗ ਦੇ ਕੋਲ ਗਏ ਮੇਰਾ ਬਾਬਾ ਸੱਜਣ ਠੱਗ ਦੇ ਕੋਲ ਗਿਆ ਨੂਰ ਸ਼ਾਹ ਜਾਦੂ ਕਰਨੀ ਬਾਬੇ ਦੇ ਕੋਲ ਆਈ ਜਾਂ ਬਾਬਾ ਗਿਆ ਮੇਰਾ ਬਾਬਾ ਨਾਨਕ ਨੂਰ ਸ਼ਾਹ ਜਾਦੂਗਰ ਦੇ ਕੋਲ ਗਿਆ ਭੂਮੀਆਂ ਚੋਰ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਇਆ ਜਾਂ ਗੁਰੂ ਨਾਨਕ ਪਾਤਸ਼ਾਹ ਭੂਮੇ ਜੋੜ ਦੇ ਕੋਲ ਗਏ ਮੇਰਾ ਬਾਬਾ ਨਾਨਕ ਭੂਮੇ ਜੋੜ ਦੇ ਕੋਲ ਗਿਆ ਗੁਰਮੁਖੋ ਆਪ ਜਾ ਕੇ ਪਾਪੀਆਂ ਦੇ ਬੂਹੇ ਖੜਕਾ ਕੇ ਉਹਨਾਂ ਨੂੰ ਬਖਸ਼ਿਆ ਏ ਗਰੀਬ ਨਵਾਜ਼ ਜੀ ਗੁਰੂ ਨਾਨਕ ਜੀ ਵਰਗਾ ਕੋਈ ਸਤਿਗੁਰ ਦੀ ਹੋਇਆ ਸੰਸਾਰ ਦਾ ਭਲਾ ਕਰਦਿਆ ਕਰਦਿਆ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਬਗਦਾਦ ਦੀ ਧਰਤੀ ਤੇ ਪਹੁੰਚਦੇ ਨੇ ਨਾ ਬਗਦਾਦ ਦੇ ਲੋਕਾਂ ਨੇ ਇੱਕ ਕਾਨੂੰਨ ਬਣਾਇਆ ਸੀ ਉਹ ਕਾਨੂੰਨ ਕੀ ਇੱਥੇ ਕੋਈ ਰਾਗ ਨਾਦ ਨਹੀਂ ਗਾ ਸਕਦਾ ਉਹਨਾਂ ਦਾ ਇਹ ਮੰਨਣਾ ਸੀ ਕਿ ਰਾਗ ਨਾਦ ਸ਼ੈਤਾਨ ਨੂੰ ਪੈਦਾ ਕਰਦੇ ਨੇ ਇੱਥੇ ਕੋਈ ਸੰਗੀਤ ਨਹੀਂ ਗਾ ਸਕਦਾ ਰਾਗ ਨਾਦ ਨਹੀਂ ਗਾ ਸਕਦਾ ਇਹ ਚੀਜ਼ਾਂ ਦੀ ਮਨਾਈ ਸੀ ਬਗਦਾਦ ਦੇ ਵਿੱਚ ਅੱਜ ਮੇਰੇ ਗੁਰਗਾਨਿਕ ਜੀ ਸੰਸਾਰ ਦਾ ਭਲਾ ਕਰਦੇ ਆ ਕਰਦੇ ਆ ਬਗਦਾਦ ਦੀ ਧਰਤੀ ਤੇ ਪਹੁੰਚੇ ਇਦੋਂ ਅੰਮ੍ਰਿਤ ਮੇਲੇ ਦਾ ਸਮਾਂ ਹੋ ਗਿਆ ਤੇ ਗੁਰਨਾਨਕ ਬਾਦਸ਼ਾਹ ਪਤਾ ਕੀ ਕਹਦੇ ਕਿੰਦੇ ਮਰਦਾਨਾ ਜੀ ਰਬਾਬ ਛੇੜੋ ਸਿਫਤ ਖੁਦਾਈ ਦੀ ਕਰੀਏ ਆਹ ਆਹ ਕੀ ਆਖਿਆ ਮਰਦਾਨਾ ਜੀ ਰਬਾਬ ਛੇੜੋ ਸਿਫਤ ਖੁਦਾਈ ਦੀ ਕਰੀਏ ਹੁਣ ਵੀ ਅੰਮ੍ਰਿਤ ਮੇਲਾ ਗੁਰਮੁਖ ਹੋ ਗਿਆ ਜੇ ਉਸ ਵੇਲੇ ਭਾਈ ਮਰਦਾਨਾ ਜੀ ਨੇ ਜਦੋਂ ਰਬਾਬ ਵਜਾਉਣੀ ਸ਼ੁਰੂ ਕੀਤੀ ਤਾਂ ਗੁਰਨਾਨਕ ਬਾਦਸ਼ਾਹ ਪਤਾ ਕੀ ਬੋਲੇ ਨਾਲ ਨਾਲ ਗੁਰਮਖੋ ਬੋਲਿਓ ਗੁਰਨਾਨਕ ਪਾਤਸ਼ਾਹ ਕੀ ਬੋਲੇ ਕਹਿੰਦੇ ਇੱਕ ਜਦੋਂ ਮੇਰੇ ਬਾਬੇ ਨੇ ਕੀਰਤਨ ਸ਼ੁਰੂ ਕੀਤਾ ਨਾ ਬਗਦਾਦ ਦੇ ਲੋਕ ਭੱਜੇ ਭੱਜੇ ਦਸਤਗੀਰ ਪੀਰ ਦੇ ਕੋਲ ਗਏ ਇਹਦਾ ਨਾਮ ਸੀ ਗੁਰਮਕੋਸ਼ ਸ਼ਾਹ ਬਲੂਚਾ ਕਈ ਜਗ੍ਹਾ ਲਿਖਿਆ ਅਬਦੁਲ ਕਾਦਿਰ ਪਰ ਜੋ ਪ੍ਰਚਲਿਤ ਨਾਮ ਹੈ ਉਹ ਦਸਤਗੀਰ ਜਿਹੜਾ ਵੀ ਪੀਰ ਉਹ ਗੱਦੀ ਤੇ ਬੈਠਦਾ ਸੀ ਉਹਨੂੰ ਦਸਤਗੀਰ ਆਖਿਆ ਜਾਂਦਾ ਸੀ ਬਗਦਾਦ ਦੇ ਲੋਕ ਭੱਜੇ ਭੱਜੇ ਗਏ ਪੀਰ ਜੀ ਪੀਰ ਦਸਤਗੀਰ ਜੀ ਪਤਾ ਨਹੀਂ ਕੌਣ ਆਇਆ ਜੇ ਉਹ ਸੰਗੀਤ ਗਾ ਰਿਹਾ ਜੇ ਰਾਗ ਗਾ ਰਿਹਾ ਜੇ ਤੇ ਪੀਰ ਇਧਰੋਂ ਲਾਲ ਪੀਲਾ ਹੋ ਗਿਆ ਦਸਤਗੀਰ ਪੀਰ ਆਪਣੇ ਚਿੱਲੇ ਨੂੰ ਕੰਨਾ ਹੱਥਾਂ 'ਚ ਪੱਥਰ ਫੜ ਲਓ ਬਗਦਾਦ ਦੇ ਲੋਕਾਂ ਨੂੰ ਕੰਨਾ ਹੱਥਾਂ 'ਚ ਪੱਥਰ ਫੜ ਲਓ ਜਦੋਂ ਮੈਂ ਇਸ਼ਾਰਾ ਕਰਾਂਗਾ ਨਾ ਉਦੋਂ ਇਹ ਪੱਥਰ ਗੁਰੂ ਨਾਨਕ ਨੂੰ ਮਾਰਨੇ ਸ਼ੁਰੂ ਕਰਦੇ ਹੋ ਸਤਸੰਗਿਓ ਲੋਕਾਂ ਨੇ ਹੱਥਾਂ 'ਚ ਪੱਥਰ ਫੜ ਲਏ ਇਧਰੋਂ ਪੀਰ ਅੱਗੇ-ਅੱਗੇ ਦਸਤਗੀਰ ਪਿੱਛੇ ਦੇ ਚੇਲੇ ਹੋਰ ਲੋਕ ਬਗਦਾਦ ਦੇ ਉੱਥੇ ਪਹੁੰਚੇ ਜਿੱਥੇ ਗੁਰਨਾਨਕ ਬਾਦਸ਼ਾਹ ਪਰਮੇਸ਼ਰ ਦੀ ਸਿਫਤ ਪਾਇ ਕਰਦੇ ਸਨ ਭਾਵ ਕੀਰਤਨ ਪਾਇ ਕਰਦੇ ਸਨ ਪੀਰ ਬੜੇ ਗੁੱਸੇ 'ਚ ਬੋਲਿਆ ਕਹਿੰਦਾ ਤੁਸੀਂ ਕੌਣ ਹੋ ਤੁਹਾਨੂੰ ਪਤਾ ਨਹੀਂ ਇੱਥੇ ਸੰਗੀਤ ਦੀ ਮਨਾਈ ਹੈ ਤਾਂ ਉਸ ਵੇਲੇ ਭਾਈ ਮਰਦਾਨਾ ਜੀ ਕਹਿੰਦੇ ਇਹ ਮੇਰੇ ਗੁਰੂ ਨਾਨਕ ਜੀ ਨੇ ਗੱਜਿਆ ਆਖੂ ਸਤਨਾਮ ਸ੍ਰੀ ਵਾਹਿਗੁਰੂ ਕਹਿੰਦੇ ਇੱਥੇ ਤਾਂ ਰਾਗਨਾਦ ਦੀ ਮਨਾਈ ਹੈ ਹੁਣ ਗੁਰੂ ਨਾਨਕ ਪਾਸ਼ਾ ਬੜੇ ਸਹਜ ਵਿੱਚ ਬੋਲੇ ਕਹਿੰਦੇ ਪੀਰ ਦਸਤਗੀਰ ਦੀ ਰਾਗਨਾਦ ਦੀ ਮਨਾਹੀ ਕਿਉਂ ਹੈ ਤਾਂ ਪੀਰ ਦਸਤਗੀਰ ਕਹਿੰਦਾ ਰਾਗਨਾਦ ਚੇਤਾਨ ਨੂੰ ਪੈਦਾ ਕਰਦੇ ਨੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪੀਰ ਦਸਤਗੀਰ ਇਹ ਤੇਰਾ ਭੁਲੇਖਾ ਹੈ ਕਹਿੰਦੇ ਗਲਾਸ ਹੋਵੇ ਨਾ ਜੇ ਕੋਈ ਉਹਦੇ ਵਿੱਚ ਅੰਮ੍ਰਿਤ ਵਰਗੀ ਦੁੱਧ ਪਾ ਦੇਵੇ ਉਹ ਗਲਾਸ ਦਾ ਕੰਮ ਹੈ ਉਹ ਚੀਜ਼ ਨੂੰ ਸੰਭਾਲਣਾ ਜੇ ਗਲਾਸ ਵਿੱਚ ਕੋਈ ਜ਼ਹਿਰ ਧੱਕ ਪਾ ਦੇਵੇ ਉਹਦਾ ਕੰਮ ਹੈ ਸੰਭਾਲਣਾ ਇਹਦੇ 'ਚ ਗਲਾਸ ਦਾ ਕੋਈ ਕਸੂਰ ਨਹੀਂ ਦਾ ਕਸੂਰ ਹੈ ਉਹ ਅਮਰਤੂ ਕੀ ਦੁੱਧ ਪਾ ਰਿਹਾ ਹੈ ਜਾਂ ਬੇਖਰੂਪੀ ਜ਼ਹਿਰ ਪਾ ਰਿਹਾ ਹੈ ਸਤਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਰਾਗ ਨਾਦ ਦਾ ਕੋਈ ਕਸੂਰ ਨਹੀਂ ਇਹ ਤਾਂ ਬੋਲਣ ਵਾਲੇ ਤੇ ਡਿਪੈਂਡ ਕਰਦਾ ਹੈ ਨਾ ਉਹ ਰਾਗ ਨਾਦ ਦੇ ਵਿੱਚ ਪਰਮੇਸ਼ਰ ਦੀ ਸਿਫਤ ਕਰ ਰਿਹਾ ਹੈ ਜਾਂ ਗੰਦਨ ਮੰਦਨ ਗੀਤ ਬੋਲ ਰਿਹਾ ਹੈ ਸਤਗੁਰੂ ਜੀ ਕਹਿੰਦੇ ਜੇ ਕੋਈ ਪ੍ਰੇਮ ਦੇ ਨਾਲ ਰਾਗਨਾਦ ਵਿੱਚ ਪਰਮੇਸ਼ਰ ਦੀ ਸਿਫਤ ਕਰੇ ਨਾ ਇਹ ਸਿਫਤ ਆਤਮਾ ਨੂੰ ਪਰਮਾਤਮਾ ਨਾਲ ਮਿਲਾ ਦਿੰਦੀ ਹੈ ਜੇ ਕੋਈ ਰਾਗਨਾਦ ਦੇ ਵਿੱਚ ਪਰਮੇਸ਼ਰ ਦੀ ਸਿਫਤ ਕਰੇ ਪਰਮੇਸ਼ਰ ਦੀ ਵਡਿਆਈ ਕਰੇ ਇਹ ਵਡਿਆਈ ਇਹ ਸਿਫਤ ਰਾਗਨਾਦ ਚ ਗਾਉਣ ਦੇ ਨਾਲ ਆਤਮਾ ਨੂੰ ਪਰਮਾਤਮਾ ਨਾਲ ਮਿਲਾ ਦਿੰਦੀ ਹੈ ਹੁਣ ਪੀਰ ਦਸਤਗੀਰ ਦਾ ਸੁਰਸੁਰਾ ਨੀਵਾ ਹੋ ਗਿਆ ਅੱਖ ਲੱਗਾ ਫਿਰ ਗੁਰੂ ਨਾਨਕ ਜੀ ਫਿਰ ਤੁਸੀਂ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇ ਦਿਓ ਮੈਨੂੰ ਮੇਰੇ ਨਾਲ ਚੱਲੋ ਆਪਣੇ ਮਹਿਲਾਂ ਦੇ ਵਿੱਚ ਗੁਰੂ ਨਾਨਕ ਬਾਦਸ਼ਾਹ ਨੂੰ ਲੈ ਗਿਆ ਜੀ ਹੁਣ ਪੀਰ ਦਸਤਗੀਰ ਪਹਿਲਾ ਸਵਾਲ ਕਰਦਾ ਹੈ ਕਹਿੰਦਾ ਗੁਰੂ ਨਾਨਕ ਜੀ ਰੱਬ ਹੈ ਗੁਰੂ ਨਾਨਕ ਬਾਦਸ਼ਾਹ ਕਹਿੰਦੇ ਹਾਂ ਰੱਬ ਹੈ ਤੈ ਅਗੋਂ ਅੱਖ ਲੱਗ ਜੀ ਰੱਬ ਹੈ ਤੇ ਰੱਬ ਤੋਂ ਪਹਿਲਾਂ ਕੌਣ ਸੀ ਤੇ ਗੁਰਨਾਨਕ ਬਾਦਸ਼ਾਹ ਜੀ ਕਹਿੰਦੇ ਪੀਰ ਦਸਤਗੀਰ ਕੁਝ ਅਸ਼ਰਤੀਆਂ ਮੰਗਾ ਕਹਿੰਦਾ ਵੇਖੋ ਮੇਰੇ ਸਵਾਲ ਦਾ ਜਵਾਬ ਅਜੇ ਦਿੱਤਾ ਨਹੀਂ ਤੇ ਭੇਟਾ ਪਹਿਲਾਂ ਹੀ ਮੰਗੀ ਜਾ ਰਹੀ ਨੇ ਹੁਣ ਜਵਾਬ ਚਾਹੀਦਾ ਸੀ ਗੁਰਮਖੋ ਚੇਲੇ ਨੂੰ ਇਸ਼ਾਰਾ ਕੀਤਾ ਅਸ਼ਰਤੀਆਂ ਆ ਗਈਆਂ ਗੁਰਨਾਨਕ ਬਾਦਸ਼ਾਹ ਜੀ ਕਹਿੰਦੇ ਪੀਰ ਦਸਤਗੀਰ ਅਸ਼ਰਤੀਆਂ ਗਿਨ ਕਹਿੰਦਾ 1 2 3 4 5 6 7 ਬਨੇ ਇਸ਼ਾਰਾ ਕੀਤਾ ਗਿਣਤੀ ਤੂੰ ਭੁੱਲ ਗਿਆ ਦੁਬਾਰਾ ਗਿਣਤੀ ਕਰ ਕਹਿੰਦਾ ਅਜੇ 6 ਤੱਕ ਗਿਣਤੀ ਕੀਤੀ ਐ ਗੁਰਨਾਣਕ ਜੀ ਕਹਿੰਦੇ ਤੂੰ ਗਿਣਤੀ ਭੁੱਲ ਗਿਆ ਇਹ ਦੁਬਾਰਾ ਗਿਣਤੀ ਸ਼ੁਰੂ ਕਰਦਾ 1 2 3 ਬਾਬੇ ਨੇ ਫਿਰ ਇਸ਼ਾਰਾ ਕੀਤਾ ਕਹਿੰਦੇ ਪੀਰ ਦਸਤਗੀਰ ਫਿਰ ਗਿਣਤੀ ਭੁੱਲ ਗਿਆ ਕਿੰਦਾ ਮੋਰੇ ਅਜੇ ਤੰਤਕ ਗਿਣਤੀ ਕੀਤੀ ਐ ਕਿਤੇ ਤੈਨੂੰ ਕਿਹਾ ਭੁੱਲ ਗਿਆ ਗਿਣਤੀ ਹੁਣ ਜਵਾਬ ਚਾਹੀਦਾ ਸੀ ਗੁਰਮੁਖੋ ਗੁਰਨਾਨਕ ਦੀ ਕਿਤੇ ਦੁਬਾਰਾ ਗਿਣਤੀ ਕਰ ਕਹਿੰਦਾ ਇੱਕ ਬਾਬੇ ਨੇ ਉੱਥੇ ਇਸ਼ਾਰਾ ਕੀਤਾ ਕਿਤੇ ਰੁਕ ਜਾ ਫਿਰ ਗਿਣਤੀ ਭੁੱਲ ਗਿਆ ਹੈਰਾਨ ਹੋ ਗਿਆ ਕਹਿੰਦਾ ਬਾਬਾ ਅਜੇ ਤਾਂ ਗਿਣਤੀ ਸ਼ੁਰੂ ਕੀਤੀ ਭੁੱਲ ਕਿੱਥੋਂ ਗਿਆ ਗੁਰਨਾਨਕ ਬਾਸ਼ਾ ਕਹਿੰਦੇ ਗਿਣਤੀ ਭੁੱਲ ਗਿਆ ਦੁਬਾਰਾ ਗਿਣਤੀ ਕਰ ਕਹਿੰਦਾ ਇੱਕ ਬਾਬੇ ਨੇ ਫੇਰ ਇਸ਼ਾਰਾ ਕੀਤਾ 2 10 ਤੱਕ ਫਿਰ ਗਿਣਤੀ ਭੁੱਲ ਗਿਆ ਨੰਮਹਾਰਾਜ ਇੱਕ ਤੋਂ ਪਹਿਲਾਂ ਕੁਝ ਨਹੀਂ ਹੁੰਦਾ ਇੱਕ ਤੋਂ ਗਿਣਤੀ ਸ਼ੁਰੂ ਹੁੰਦੀ ਹੈ ਕਹਿੰਦੇ ਤੇਰੇ ਪਹਿਲੇ ਸਵਾਲ ਦਾ ਜਵਾਬ ਹੀ ਮਾਰੇ ਸਮਝਿਆ ਨਹੀਂ ਕਹਿੰਦੇ ਕੀ ਸਵਾਲ ਸੀ ਕਹਿੰਦੇ ਮੈਂ ਆਖਿਆ ਸੀ ਰੱਬ ਤੋਂ ਪਹਿਲਾਂ ਕੌਣ ਹੈ ਕਹਿੰਦੇ ਇਸੇ ਤਰ੍ਹਾਂ ਜੀ ਇੱਕ ਤੋਂ ਪਹਿਲਾਂ ਕੁਝ ਨਹੀਂ ਇੱਕ ਤੋਂ ਪਹਿਲਾਂ ਵੀ ਇੱਕ ਹੈ ਇਸੇ ਤਰ੍ਹਾਂ ਰੱਬ ਤੋਂ ਪਹਿਲਾਂ ਕੁਝ ਨਹੀਂ ਰੱਬ ਤੋਂ ਪਹਿਲਾਂ ਵੀ ਰੱਬ ਹੀ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਕ ਤੋਂ ਹੀ ਸੰਸਾਰ ਦੀ ਉਤਪਤੀ ਹੋਈ ਹੈ ਇੱਕ ਓੰਕਾਰ ਪਰਮੇਸ਼ਰ ਤੋਂ ਸੰਸਾਰ ਦੀ ਉਤਪਤੀ ਹੋਈ ਹੈ ਕਹਿੰਦਾ ਮਾੜਾ ਦੂਜਾ ਸਵਾਲ ਜੇ ਰੱਬ ਹੈ ਫੇ ਰਬ ਰੰਦਾ ਕਿੱਥੇ ਹੈ ਸਤਗੁਰੂ ਕਹਿੰਦੇ ਪੀਰ ਦਸਤਗੀਰ ਦੀ ਦੁੱਧ ਮੰਗਾਓ ਇਹ ਤਾਂ ਲੱਗਦਾ ਬਾਬੇ ਨੂੰ ਭੁੱਖ ਲੱਗ ਗਈ ਹੁਣ ਚੇਲੇ ਨੂੰ ਇਸ਼ਾਰਾ ਕੀਤਾ ਦੁੱਧ ਆ ਗਿਆ ਜੀ ਮਾੜਾ ਦੁੱਧ ਵਾਲਾ ਨੇ ਵੇਖੀ ਜਾਨ ਵੇਖੀ ਜਾਨ ਕਹਿੰਦਾ ਸਤਗੁਰੂ ਦੁੱਧ ਬੜਾ ਸ਼ੁੱਧ ਹੈ ਇਹ ਦੁੱਧ ਸ਼ੁੱਧ ਹੈ ਚ ਕੋਈ ਮਿਲਾਵਟ ਨਹੀਂ ਮਹਾਰਾਜ ਕਹਿੰਦੇ ਕੁਝ ਹੈ ਇਹਦੇ ਚ ਕਹਿੰਦਾ ਮਹਾਰਾਜ ਕੁਝ ਨਹੀਂ ਵਿੱਚੇਗਾ ਕਹਿੰਦੇ ਧਿਆਨ ਨਾਲ ਵੇਖ ਵਿੱਚ ਕੋਈ ਹੈ ਕਹਿੰਦਾ ਮਹਾਰਾਜ ਦੁੱਧ ਬਿਲਕੁਲ ਸ਼ੁੱਧ ਹੈ ਬੇਚ ਜਿhko ਕੇ ਪੀ ਲੋ ਦੁੱਧ ਵਿੱਚ ਕੋਈ ਮਿਲਾਵਟ ਨਹੀਂ ਮਹਾਰਾਜ ਕਹਿੰਦੇ ਦੁੱਧ ਵਿੱਚ ਕੁਝ ਹੈ ਵੀਰ ਧਿਆਨ ਨਾਲ ਵੇਖ ਇਹਦੇ ਚ ਮਲਾਈ ਵੀ ਹੈ ਇਹਦੇ ਚ ਦਹੀਂ ਵੀ ਹੈ ਇਹਦੇ ਚ ਮੱਖਣ ਵੀ ਹੈ ਇਹਦੇ ਵਿੱਚ ਘਿਓ ਵੀ ਹੈ ਕਹਿੰਦਾ ਮਹਾਰਾਜ ਉਹ ਤਾਂ ਹੈ ਪਰ ਇਹਦੇ ਵਾਸਤੇ ਘਲਣਾ ਕਲਨੀ ਪਵੇਗੀ ਪਹਿਲਾਂ ਦੁੱਧ ਨੂੰ ਜਾਗ ਲਗਾਵਾਗੇ ਫਿਰ ਦਹੀਂ ਜੰਮੇਗਾ ਫਿਰ ਦਹੀਂ ਨੂੰ ਢੜਕਾਂਗੇ ਫਿਰ ਮੱਖਣ ਨਿਕਲੇਗਾ ਫਿਰ ਮੱਖਣ ਨੂੰ ਗਰਮ ਕਰਾਂਗੇ ਫਿਰ ਘਿਓ ਬਣੇਗਾ ਇਦਾਂ ਲਈ ਘਲਣਾ ਕਲਨੀ ਪਵੇਗੀ ਤੁਹਾਡੇ ਇੱਕ ਨਿੱਤੇ ਦੂਜੇ ਸਵਾਲ ਦਾ ਜਵਾਬ ਹੀ ਪਰ ਉਹ ਕਿਵੇਂ ਕਿਤੇ ਤੂੰ ਆ ਕਿੱਸੀ ਦਾ ਬਹਿੰਦਾ ਕਿੱਥੇ ਹੈ ਇਸੇ ਤਰ੍ਹਾਂ ਜਿਵੇਂ ਦੁੱਧ ਵਿੱਚ ਸਭ ਕੁਝ ਹੈ ਮੱਖਣ ਵੀ ਹੈ ਦਹੀਂ ਵੀ ਹੈ ਘਿਓ ਵੀ ਹੈ ਲੱਸੀ ਵੀ ਹੈ ਇਸੇ ਤਰ੍ਹਾਂ ਉਹ ਰੱਬ ਸੰਸਾਰ ਵਿੱਚ ਵਸਦਾ ਹੈ कण-ਕਣ ਵਿੱਚ ਵਸਦਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੱਖਣ ਹਾਸਲ ਕਰਨ ਵਾਸਤੇ ਪਹਿਲਾਂ ਘੱਲਣਾ ਘਲਨੀ ਪੈਂਦੀ ਹੈ ਨਾ ਇਸੇ ਤਰ੍ਹਾਂ ਪਰਮਾਤਮਾ ਨੂੰ ਹਾਸਲ ਕਰਨ ਵਾਸਤੇ ਉਹ ਵੀ ਘੱਲਣਾ ਘਲਨੀ ਪੈਂਦੀ ਹੈ ਆਪਣੇ ਅੰਦਰ ਸ਼ਰਧਾ ਬਣਾਉਣੀ ਪੈਂਦੀ ਹੈ ਹਿਰਦੇ 'ਚ ਉਹਦਾ ਪ੍ਰੇਮ ਸੋਣਾ ਪੈਂਦਾ ਹੈ ਫਿਰ ਉਹ ਕਣ-ਕਣ ਵਿੱਚ ਨਜ਼ਰ ਆਉਂਦਾ ਹੈ ਪਰਦੋ ਨੇ ਘਟ-ਘਟ ਮੇ ਹਰਜੂ ਬਸੇ ਮਾਰਾ ਤੀਜਾ ਸਵਾਲ ਮੇਰਾ ਫਿਰ ਉਹ ਰੱਬ ਕਰਦਾ ਕੀ ਹੈ ਤੁਮਾਰਾ ਜੀ ਕਹਿੰਦੇ ਵੇਖ ਤੂੰ ਸਾਨੂੰ ਵਾਰ-ਵਾਰ ਸਵਾਲ ਪੁੱਛਦਾ ਪਿਆ ਆਪ ਤੂੰ ਉੱਚੀ ਜਗ੍ਹਾ ਤੇ ਬਿਠਾ ਸਾਨੂੰ ਨੀਵੀਂ ਜਗ੍ਹਾ ਤੇ ਬਿਠਾਇਆ ਮਹਾਰਾਜ ਭੁੱਲ ਗਿਆ ਮੈਂ ਆਓ ਮੇਰੇ ਸੰਗਹਾਸਨ ਤੇ ਤੁਸੀਂ ਬਿਠੋ ਗੁਰਨਾਨਕ ਬਾਸ਼ਾ ਨੂੰ ਸੰਗਹਾਸਨ ਤੇ ਬਿਠਾਤਾ ਆਪ ਥੱਲੇ ਆ ਗਿਆ ਮਹਾਰਾਜ ਕਹਿੰਦੇ ਤੇਰਾ ਤੀਜਾ ਸਵਾਲ ਕੀ ਸੀ ਮਹਾਰਾਜ ਅੱਬ ਕਰਦਾ ਕੀ ਹੈ ਮਹਾਰਾਜ ਕਹਿੰਦੇ ਇਹੋ ਕੰਮ ਕਰਦਾਈ ਮਹਾਰਾਜ ਸਮਝਿਆ ਨਹੀਂ ਕਹਿੰਦੇ ਥੱਲੇ ਵਾਲੇ ਨੂੰ ਸੰਗਹਾਸਨ ਤੇ ਬਿਠਾ ਦਿੰਦਾ ਹੈ ਤੇ ਸੰਗਹਾਸਨ ਵਾਲੇ ਨੂੰ ਥੱਲੇ ਬਿਠਾ ਦਿੰਦਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੇਖੜੀ ਤੇ ਰਾਜ ਕਰਾਵੇ ਰਾਜਾ ਤੇ ਬਖਰੀ ਵਾਹਿਗੁਰੂ ਉਸ ਵੇਲੇ ਗੁਰਮੁਖੋ ਫਿਰ ਪੀਰ ਦਸਤਗੀਰ ਨੇ ਸਤਿਗੁਰ ਦੇ ਚਰਨਾਂ ਤੇ ਮੱਥਾ ਟੇਕਿਆ ਨਮਸਕਾਰ ਕੀਤਾ ਤੇ ਉਹ ਪੀਰ ਦਸਤਗੀਰ ਨੇ ਫਿਰ ਗੁਰਨਾਨਕ ਜੀ ਦੇ ਨਾਮ ਤੇ ਇੱਕ ਉਥੇ ਇਮਾਰਤ ਬਣਾਈ ਤੇ ਉਹ ਮਾਰਦ ਉੱਪਰ ਇਹ ਲੈਣਾ ਲਿਖੀਆਂ ਸੰਸਾਰ ਦਾ ਭਲਾ ਕਰਦੇ ਆ ਕਰਦੇ ਆ ਗੁਰੂ ਨਾਨਕ ਜੀ ਬਗਦਾਦ ਆਏ ਤੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਸਾਲ 1920 ਦੇ ਵਿੱਚ ਭਾਰਤ ਦਾ ਇੱਕ ਗੁਰਮਖੋ ਸੰਿਆਸੀ ਸਾਧੂ ਹੋਇਆ ਉਹ ਉੱਥੇ ਗਿਆ ਜਦੋਂ ਉਹਨੇ ਇਹ ਲੈਣਾ ਬੜੀਆਂ ਨੇ ਗੁਰੂ ਨਾਨਕ ਬਾਦਸ਼ਾਹ ਜੀ ਇੱਥੇ ਆਏ ਸੰਸਾਰ ਦਾ ਭਲਾ ਕਰਦੇ ਆ ਕਰਦੇ ਆ ਤੇ ਉਹਦੇ ਅੰਦਰ ਸ਼ਰਦਾ ਬਣੀ ਉਨੇ ਕਿਤਾਬ ਲਿਖੀ ਉਹ ਕਿਤਾਬ ਦਾ ਨਾਮ ਹੈ ਜੀ ਸਨੋਵਲਦ ਉਹ ਕਿਤਾਬ ਤੇ ਗੁਰਨਾਨਕ ਬਾਦਸ਼ਾਹ ਦੀ ਵਡਿਆਈ ਲਿਖਦਾ ਹੈ ਗੁਰਨਾਨਕ ਬਾਦਸ਼ਾਹ ਦੀ ਵਡਿਆਈ ਦੀ ਕਵਿਤਾ ਲਿਖਦਾ ਹੈ ਤੇ ਨਾਲ ਇਹ ਲਿਖਦਾ ਹੈ ਅੱਜ ਵੀ ਬਗਦਾਦ ਦੇ ਵਿੱਚ ਤਿੰਨ ਕਹਾਵਤਾਂ ਮਸ਼ਹੂਰ ਨੇ ਉਹ ਤਿੰਨ ਕਹਾਵਤਾਂ ਕਿਹੜੀਆਂ ਜਦੋਂ ਕੋਈ ਬਗਦਾਦ ਦੇ ਵਿੱਚ ਬੰਦਾ ਦਾਵਾ ਕਰੇ ਨਾ ਮੈਂ ਇਹ ਕੰਮ ਕਰ ਲਾਂਗਾ ਮੈਂ ਸਾਰੇ ਕੰਮ ਕਰ ਲਵਾਂਗਾ ਉਥੋਂ ਦੇ ਲੋਕ ਕਹਿੰਦੇ ਨੇ ਤੂੰ ਕੋਈ ਬਾਬਾ ਨਾਨਕ ਵਾ ਸਾਰੇ ਕੰਮ ਕਰ ਲਵੇਂਗਾ ਉਹ ਬਾਬਾ ਨਾਨਕ ਰਹੀ ਸਾਰੇ ਕੰਮ ਕਰ ਸਕਦੇ ਨੇ ਜੇ ਕਿ ਬੰਦਾ ਉਥੇ ਢੋਂਗ ਕਰਦਾ ਹੈ ਢੋਂਗੀ ਹੋਵੇ ਉਥੋਂ ਦੇ ਲੋਕ ਕਹਿੰਦੇ ਨੇ ਅਬਾਲਕ ਬਾਬਾ ਨਾਨਕ ਇਹ ਬਾਬਾ ਨਾਨਕ ਹੁੰਦਾ ਢੋਂਗ ਪਿਆ ਕਰਦਾ ਹੈ ਸਤ ਸੰਗਿਓ ਉਹ ਤੀਸਰੀ ਕਹਾਵਤ ਜੇ ਕੋਈ ਕਿਸੇ ਨੂੰ ਕੋਈ ਸਵਾਲ ਪੁੱਛੇ ਕੋਈ ਸਵਾਲ ਤੇ ਸਵਾਲ ਪੁੱਛਦਾ ਜਾਵੇ ਪੁੱਛਦਾ ਜਾਵੇ ਉਹ ਫਿਰ ਅਗੂ ਕਹਿੰਦਾ ਭਰਾਵਾ ਮੈਂ ਕੋਈ ਬਾਬਾ ਨਾਨਕ ਨਹੀਂ ਜੋ ਤੇਰੇ ਸਾਰੇ ਸਵਾਲਾਂ ਦਾ ਜਵਾਬ ਦੇ ਦਵਾ ਉਹ ਕਹਿੰਦਾ ਅਨਾਮੂ ਬਾਬਾ ਨਾਨਕ ਭਰਾਵਾ ਮੈਂ ਕੋਈ ਬਾਬਾ ਨਾਨਕ ਨਹੀਂ ਜੋ ਤੇਰੇ ਸਾਰੇ ਸਵਾਲਾਂ ਦਾ ਮੈਂ ਜਵਾਬ ਦੇ ਦਵਾ ਆਦਮੀ ਤਿੰਨ ਕਹਾਵਤਾਂ ਇਹ ਬਗਦਾਦ ਵਿੱਚ ਮਸ਼ਹੂਰ ਨੇ ਸਤ ਸੰਗਿਓ ਇੱਧਰ ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ ਹੇ ਗੁਰੂ ਹਰਿਦਵਿੰਦ ਸਾਹਿਬ ਜੀ ਗੁਰਨਾਨਕ ਵਰਗਾ ਕੋਈ ਸਤਗੁਰ ਨਹੀਂ ਹੋਇਆ ਗੁਰੂ ਅੰਗਦ ਵਰਗਾ ਕੋਈ ਸਿੱਖ ਨਹੀਂ ਹੋਇਆ ਗੁਰੂ ਅਮਰਦਾਸ ਵਰਗਾ ਕੋਈ ਸੇਵਕ ਨਹੀਂ ਹੋਇਆ ਗੁਰੂ ਰਾਮਦਾਸ ਜੀ ਵਰਗਾ ਕੋਈ ਜਵਾਈ ਨਹੀਂ ਹੋਇਆ ਤੇ ਗੁਰੂ ਅਰਜਨ ਦੇਵ ਪਿਤਾ ਜੀ ਵਰਗਾ ਕੋਈ ਦਿਆਲੂ ਨਹੀਂ ਹੋਇਆ ਬੋਲੇ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਆਓ ਜਿੰਨਾ ਕਸਮਾ ਮਹਾਂਪੁਰਖਾਂ ਵੱਲੋਂ ਕੋ ਮਿਆ ਸੀ ਸਮਾਗਮ ਹੋ ਚੁੱਕਿਆ ਹੈ ਸਤਗੁਰੂ ਦਾ ਕੋਟਨ ਕੋਟ ਸ਼ੁਕਰਾਨਾ ਧੰਨਵਾਦ ਤੂੰ ਆਪ ਵੀ ਗਰੀਬ ਨਵਾਸ ਸਤਗੁਰੂ ਜੀ ਨੇ ਬ੍ਰਹਮ ਗਿਆਨੀ ਤੰਤਨ ਬਾਬਾ ਬੁੱਢਾ ਸੱਜੇ ਸਥਾਨ ਤੇ ਇਹ ਰਹਿਣ ਸਬਾਈ ਕਰਾਉਂਦੀ ਜੋ ਸਤਗੁਰੂ ਦੇ ਪ੍ਰੇਰਨਾ ਦਿੱਤੀ ਆਪ ਹੀ ਵਾਹਿਗੁਰੂ ਵਾਹਿਗੁਰੂ ਵਾਹਿ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ